ਹਾਂ ਜੀ ਲੜਾਈ ਝਗੜਾ ਹੋਇਆ ਆ ਉਹਨਾਂ ਦੇ ਜਿਹੜੇ ਉਹ ਪਹਿਲਾਂ ਇਥੇ 16 ਫਲੋਰ ਲੈ ਕੇ ਆਏ ਸੀਗੇ ਹੁਣ ਉਹਨੂੰ ਜਿਹੜਾ ਆ ਕੇ ਰੈਪਰ ਕਰ ਦਿੱਤਾ ਉਹ ਕਿਹੜੇ ਹਸਪੀਟਲ ਜਾਂਦਾ ਅਸੀਂ ਉਹਦੇ ਬਿਆਨ ਦਰਜ ਕਰਕੇ ਤੇ ਜਿਹੜੀ ਉਹ ਬਣਦੀ ਕਾਰਵਾਈ ਜਿਹੜੀ ਉਹ ਕਰਦੇ ਆਂ ਹਾਂ ਗਾਵਟ ਕੀ ਕਰਾ ਕਰਾ ਆ ਆ ਆ ਆ ਆ ਉਹ ਦੇਖੀ ਨਹੀਂ ਆ ਡਾਕਟਰ ਇੱਕ ਸਿਰਪੇਣ ਤੋਂ ਕੋਈ ਆ ਰਿਹਾ ਹੈ ਮੇਰੇ ਨਾਲ ਲੜਾਈ ਦਾ ਵਿੜਦਾ ਮੈਟਰ ਕੀ ਲੱਗਦਾ ਕਿੱਦਾਂ ਹੋਇਆ ਹਾਂਜੀ ਸਾਡੇ ਕੋਲ ਮਰੀਜ਼ ਜਿਹਦੀ ਉਮਰ ਤਕਰੀਬਨ 47 ਸਾਲ ਹੈ ਲੜਾਈ ਝਗੜੇ ਦਾ ਮਾਮਲਾ ਹੈ ਨਾਮ ਹੈਗਾ ਗਰਦਾਵਰ ਸਿੰਘ ਤੇ ਸੇਲ ਕਾਣ ਦਾ ਰਹਿਣ ਵਾਲਾ ਹੈ ਮਰੀਜ਼ ਦੇ ਸਿਰ ਵਿੱਚ ਕਾਫੀ ਸੱਟਾਂ ਲੱਗੀਆਂ ਤਿੱਖੇ ਹਥਿਆਰਾਂ ਨਾਲ ਸਿਰ ਤੇ ਵਾਰ ਹੋਇਆ ਅਸੀਂ ਟਾਂਕੇ ਲਗਾ ਸੁਸਰੀਂਗ ਕਰ ਦਿੱਤੀ ਆ ਪੇਸ਼ੈਂਟ ਦੀ ਤੇ ਫਰਸਟ ایڈ ਦੇ ਦਿੱਤੀ ਗਈ ਸਾਡੇ ਵੱਲੋਂ ਉਹਨਾਂ ਅੱਗੇ ਫਦਰ ਅਗਲੀ ਕਾਰਵਾਈ ਲਈ ਜਿਹੜੀ ਸਿਰ ਦੀ ਸਕੈਨ ਹੋਣੀ ਉਹਦੇ ਲਈ ਸਿਵਲ ਹਸਪਤਲ ਜਲੰਧਰ ਵੇਚ ਨੂੰ ਰੈਫਰ ਕਰਦੇ ਆਂ ਅੱਛਾ ਜਲੰਧਰ ਪੇਸ਼ੈਂਟ ਨੂੰ ਉਧਿਆਣੇ ਜਿਹਾ ਹਾਂਜੀ ਹਾਂਜੀ ਇਦਾਂ ਦੇ ਕਰਦੇ ਕਹਿੰਦੇ ਅਸੀਂ ਮੈਡੀਕਲ ਕਾਲਜ ਨੂੰ ਉਧਿਆਣਾ ਲੈ ਕੇ ਜਾਣਾ ਇਹਨਾਂ ਦੇ ਹਾਂਜੀ ਇਹਨਾਂ ਦੀ ਮਨਜ਼ੂਰੀ ਨਾਲ ਆਪਾਂ ਫੋਟੋਗ੍ਰਾਫ ਰੱਖ ਸਕਦਾ ਕਿੰਨੀ ਗਿੰਝੜਿਆ ਸਿਰ ਵਿੱਚ ਕਾਫੀ ਗੰਭੀਰ ਫਟਾ ਹੈਗੀਆਂ ਇਹ ਤਾਂ ਸਿਰ ਦੀ ਬਾਹਰ ਦਾ ਜਿਹੜੇ ਟਾਂਕੇ ਲਗਾ ਦਿੱਤੇਗੇ ਅਸੀਂ ਸਾਡੇ ਵੱਲੋਂ ਪਰ ਜਿਹੜੀ ਡਰੂਨ ਸਰਟੀਫਿਕੇਟ ਕਿੰਨੀ ਕਾ ਉਹ ਸਿਰ ਦੀ ਸਕੈਨ ਤੋਂ ਬਾਅਦ ਹੀ ਜਿਹੜੀ ਸਿਰ ਦੀ ਸਕੈਨ ਕਰਾਵਾਂਗੇ ਸਿਟੀ ਸਕੈਨ ਉਸ ਤੋਂ ਬਾ ਇੱਕ ਸਿਲ ਸਿਲ ਕੇ ਲੜਾਈ ਤੋਂ ਬੜਾ ਹੋਇਆ ਕੀ ਲੱਗਦਾ ਕਿੰਨਾ ਹਾਂਜੀ ਲੜਾਈ ਝਗੜਾ ਹੋਇਆ ਆ ਉਹਨਾਂ ਦੇ ਜਿਹੜੇ ਉਹ ਪਹਿਲਾਂ ਇੱਥੇ 16 ਫਲੋਰ ਲੈ ਕੇ ਆਏ ਸੀਗੇ ਹੁਣ ਉਹਨੂੰ ਜਿਹੜਾ ਆ ਕੇ ਰੈਪਰ ਕਰ ਦਿੱਤਾ ਉਹ ਕਿਹੜੇ ਹਸਪੀਟਲ ਜਾਂਦਾ ਸੀ ਉਹਦੇ ਬਿਆਨ ਦਰਜ ਕਰਕੇ ਤੇ ਜਿਹੜੀ ਉਹ ਬੰਦਵੀ ਕਾਰਵਾਈ ਜਿਹੜੀ ਉਹ ਕਰ ਰਹੀ ਕੀ ਲੱਗਦਾ ਲੜਾਈ ਕਰਦਾ ਕੀ ਲੱਗਦਾ ਲੜਾਈ ਇਹਨਾਂ ਦੇ ਕੋਈ ਇਹਨਾਂ ਦੀ ਰੰਜਿਸ਼ ਹੀ ਆ ਉਹਦੇ ਚੱਲਦੇ ਜਿਹੜੀ ਲੜਾਈ ਹੋਈ ਆ ਜਿਹੜਾ ਇੱਕ ਬੰਤੀ ਆ ਤੇ ਇੱਕ ਹੋਰ ਆ ਨਾਲ ਉਹਨਾਂ ਦੇ 20-25 ਆਦਮੀ ਜਿਹੜੇ ਜਾਏ ਸੀਗੇ ਜੋ ਵੀ ਉਹਨਾਂ ਦੇ ਬਿਆਨ ਤੋਂ ਸਾਹਮਣੇ ਉਹ ਦੇ ਮੁਤਾਬਕ ਜਿਹੜੀ ਕਾਰਵਾਈ ਹੈ